ਦਰਪਨ ਸਿਟੀ ਸਥਿਤ PG ਦੇ ਵਿੱਚ ਨੌਜਵਾਨ ਦੀ ਲਾਸ਼ ਮਿਲਣ ਤੋਂ ਬਾਅਦ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ। ਮ੍ਰਿਤਕ ਦੇ ਸਿਰ ਤੇ ਸੱਟਾਂ ਦੇ ਨਿਸ਼ਾਨ ਵੀ ਮਿਲੇ ਨੇ, ਤਾਂ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਕਤਲ ਦਾ ਖਦਸ਼ਾ ਪ੍ਰਗਟਾਇਆ। ਹਰਿਆਣਾ ਦੇ ਜੀਂਦ ਦਾ ਵਸਨੀਕ ਦੱਸਿਆ ਜਾ ਰਿਹਾ ਹੈ ਮ੍ਰਿਤਕ ਤੁਸ਼ਾਰ, ਜਿਸ ਦਾ ਨਾਮ ਹੈ। ਪੁਲਿਸ ਵੱਲੋਂ ਮਾਮਲੇ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਸੋ ਜਿਸ ਹਿਸਾਬ ਦੇ ਨਾਲ ਇਹ ਨੌਜਵਾਨ ਦੀ ਲਾਸ਼ ਮਿਲੀ ਹੈ, ਤਾਂ ਇਲਾਕੇ ਦੇ ਵਿੱਚ ਕਾਫੀ ਦਹਿਸ਼ਤ ਦਾ ਮਾਹੌਲ ਹੈ, ਸਨਸਨੀ ਫੈਲੀ ਹੈ। ਤਾਂ ਪੁਲਿਸ ਮੌਕੇ ਤੇ ਪਹੁੰਚ ਕੇ ਤਫਤੀਸ਼ ਦੇ ਵਿੱਚ ਜੁਟੀ ਹੋਈ ਹੈ।
112 ਤੋਂ ਕਾਲ ਆਈ ਸੀ ਜੀ ਵੀ ਕਿਸੇ ਦੇ ਸੱਟ ਲੱਗੀ ਹੈ।
ਹਾਂਜੀ। ਹਾਂਜੀ।
ਤੇ ਆ ਕੇ ਦੇਖਿਆ ਤੇ ਵੀ ਇੱਥੇ ਉਹਦੇ ਸਿਰ ਤੇ ਖੂਨ ਚੱਲ ਰਿਹਾ ਜੀ।
ਹਾਂਜੀ।
ਉੱਚ ਅਧਿਕਾਰੀ ਅਫਸਰਾਂ ਨੂੰ ਦੱਸ ਦਿੱਤਾ, SHO ਸਾਹਿਬ ਪਹੁੰਚ ਰਹੇ ਆ ਮੌਕੇ ਤੇ, ਡਿਪਟੀ ਸਾਹਿਬ ਆ ਰਹੇ ਆ ਜੀ।
ਅੱਛਾ, ਕੀ ਲੱਗ ਰਿਹਾ ਤੁਹਾਨੂੰ ਦੇਖਣੇ ਮੈਂ ਕਿੱਥੇ ਕਿੱਥੇ?
ਬਾਕੀ
ਤੇ ਫੋਨ ਲਾਈਨ ਤੇ ਡੇਵਿਡ ਵਰਮਾ ਜੁੜੇ ਨੇ। ਡੇਵਿਡ, ਕੀ ਕੁਝ ਜਾਣਕਾਰੀ ਹੈ ਕਿ ਦਰਪਨ ਸਿਟੀ ਸਥਿਤ PG ਦੇ ਵਿੱਚ ਨੌਜਵਾਨ ਦੀ ਲਾਸ਼ ਮਿਲੀ ਹੈ, ਹੁਣ ਤੱਕ ਪੁਲਿਸ ਨੇ ਤਫਤੀਸ਼ ਦੇ ਵਿੱਚ ਕੀ ਕੁਝ ਜਿਹੜੀ ਹੈ ਜਾਣਕਾਰੀ ਸਾਂਝੀ ਕੀਤੀ ਹੈ?
ਸਰ, ਦਰਪਨ ਸਿਟੀ ਗਲੀ ਨੰਬਰ 1 ਤੇ ਕੋਠੀ ਨੰਬਰ 24 ਦੇ ਵਿੱਚ ਇੱਕ ਤੁਸ਼ਾਰ ਨਾਂ ਦਾ ਲੜਕਾ ਜੋ ਰੋਜੀ ਰੋਟੀ ਦੇ ਲਈ ਹਰਿਆਣੇ ਦੇ ਜੀਂਦ ਤੋਂ ਉਰੇ ਆਂਦਾ ਹੈ, ਰੋਜੀ ਰੋਟੀ ਕਮਾਉਂਦਾ ਤੇ ਇੱਕ ਕੈਫੇ ਚਲਾਉਂਦਾ ਹੈ। ਕੈਫੇ ਚਲਾਉਂਦਾ ਤੇ ਰਾਤੀ ਤਕਰੀਬਨ ਰਾਤ ਦਾ ਇਹ ਵਾਕਿਆ ਲੱਗ ਰਿਹਾ, ਕਹਿੰਦੇ ਕਿ ਰਾਤ ਤਕਰੀਬਨ ਉਸ ਦਾ ਜਿਹੜਾ ਹੈ ਕਤਲ ਹੋ ਜਾਂਦਾ ਹੈ ਤੇ ਸਿਰ ਦੇ ਉੱਤੇ ਜਿਹੜੀਆਂ ਨੇ ਸੱਟਾਂ ਲੱਗੀਆਂ ਹੋਈਆਂ ਨੇ। ਤੇ PCR ਦੇ ਮੁਲਾਜ਼ਮ ਕਰਨੈਲ ਦੇ ਦੱਸਣ ਦੇ ਯੋਗ ਦੱਸਿਆ ਕਿ 112 ਨੰਬਰ ਤੇ ਕਰਨੈਲ ਨੂੰ ਫੋਨ ਆਂਦਾ PCR ਮੁਲਾਜ਼ਮ ਨੂੰ। PCR ਮੁਲਾਜ਼ਮ ਮੌਕੇ ਤੇ ਪਹੁੰਚ ਕੇ ਜਿਹੜੀ ਜਾਂਚ ਸ਼ੁਰੂ ਕਰਦਾ, ਉਸ ਤੋਂ ਬਾਅਦ ਜਿਹੜਾ ਹੈ ਉੱਚ ਅਧਿਕਾਰੀਆਂ ਨੂੰ ਜਿਹੜਾ ਹੈ ਦੱਸਿਆ ਜਾਂਦਾ। ਜੇ ਆਪਾਂ ਗੱਲ ਕਰੀਏ ਉੱਚ ਅਧਿਕਾਰੀ ਫੋਰੈਂਸਿਕ ਟੀਮ ਤੱਕ ਜਿਹੜੀ ਹੈ ਉਰੇ ਆ ਚੁੱਕੀ ਹੈ, ਉੱਚ ਅਧਿਕਾਰੀ ਜਿਹੜੀ ਹੈ ਜਾਂਚ ਕਰ ਰਹੇ ਨੇ।
ਕੁਝ ਸਾਹਮਣੇ ਆਇਆ ਹੈ, ਕੋਈ ਦੋਸਤ ਦੇ ਫੋਨ ਕੰਟੈਕਟਸ ਜਾਂ ਫਿਰ ਕੋਈ ਹੋਰ ਮਾਮਲਾ, ਜਾਂ ਫਿਰ ਕਿੱਥੇ ਕਿੱਥੇ ਪੁਲਿਸ ਦੁਆਰਾ ਹੁਣ ਤੱਕ ਇਨਵੈਸਟੀਗੇਸ਼ਨ ਕੀਤੀ ਗਈ ਹੈ? ਕਿਉਂਕਿ ਅਚਨਚੇਤ ਨੌਜਵਾਨ ਦੀ ਲਾਸ਼ ਮਿਲਣ ਤੋਂ ਬਾਅਦ ਕਿਤੇ ਨਾ ਕਿਤੇ ਸਨਸਨੀ ਜ਼ਰੂਰ ਫੈਲੀ ਹੈ ਇਲਾਕੇ ਦੇ ਵਿੱਚ।
ਸਰ, ਜੇ ਆਪਾਂ ਗੱਲ ਕਰੀਏ ਕਿ ਨੌਜਵਾਨ ਦੇ ਸਿਰ ਦੇ ਉੱਤੇ ਜਿਹੜੀਆਂ ਨੇ ਸੱਟਾਂ ਲੱਗੀਆਂ ਹੋਈਆਂ ਨੇ, ਸਿਰ ਦੇ ਉੱਤੇ ਸੱਟਾਂ ਲੱਗਣ ਕਰਕੇ ਜਿਹੜਾ ਹੈ ਰਾਤੀ ਵੀ ਜੇ ਕਰੀਏ ਕਿ ਇਸ ਦੇ ਨਾਲ ਇੱਕ ਦੋਸਤ ਤਾਂ ਹੁਣ ਦੋਸਤ ਵਾਲੀ ਜਿਹੜੀ ਕੜੀ ਆ ਉਹ ਕਿੱਥੇ ਜਾ ਕੇ ਨਿਕਲਦੀ ਹੈ, ਉਹ ਹਜੇ ਜਿਹੜੀ ਜਾਂਚ ਦਾ ਵਿਸ਼ਾ ਹੋਇਆ ਹੈ। ਫਿਲਹਾਲ ਜੇ ਆਪਾਂ ਗੱਲ ਕਰੀਏ ਕਿ ਪੂਰੇ ਉੱਚ ਅਧਿਕਾਰੀ ਜਿਹੜੇ ਨੇ KHARAR DSP ਕਰਨ ਸੰਧੂ ਤੇ ਲੈ ਕੇ SHO ਤੱਕ ਜੀ ਪੂਰੀ ਪੁਲਿਸ ਟੀਮਾਂ ਜਿਹੜੀਆਂ ਨੇ ਇਸ ਕੋਠੀ ਦੇ ਵਿੱਚ ਇਨਵੈਸਟੀਗੇਸ਼ਨ ਜਿਹੜੀਆਂ ਕਰ ਰਹੀਆਂ ਨੇ। ਇਹ ਜਾਂਚ ਤੋਂ ਬਾਅਦ ਹੀ ਦੱਸਿਆ ਜਾ ਸਕਦਾ ਹੈ ਕਿ ਮਾਮਲਾ ਕੀ ਹੈ, ਕੀ ਸਾਹਮਣੇ ਆਵੇਗਾ ਨਿਕਲ ਕੇ।
ਠੀਕ ਹੈ, ਸ਼ੁਕਰੀਆ ਡੇਵਿਡ ਤਮਾਮ ਜਾਣਕਾਰੀ ਦੀ ਸਾਂਝ ਪਾਉਣ ਦੇ ਲਈ। ਸੋ ਤੁਹਾਨੂੰ ਦੱਸ ਦਈਏ ਕਿ ਪੁਲਿਸ ਵੱਲੋਂ ਹਾਲਾਂਕਿ ਪੂਰੇ ਮਾਮਲੇ ਦੀ ਤਫਤੀਸ਼ ਕੀਤੀ ਜਾ ਰਹੀ ਹੈ, ਦੇਖਣਾ ਹੋਏਗਾ ਕੀ ਕੁਝ ਜਾਣਕਾਰੀ ਹੱਥ ਲੱਗਦੀ ਹੈ ਪੁਲਿਸ ਦੇ।